ਅੱਜ ਦੀ ਕਹਾਣੀ ਜਦੋਂ ਵੀ ਉਹ ਸਮਾਂ ਯਾਦ ਆਉਂਦਾ, ਜਿਸ ਨੂੰ ਲਿਖਿਆ ਹੈ ਅਵਤਾਰ ਸਿੰਘ ਪਤੰਗ ਜੀ ਨੇ। ਸੱਤਵੇਂ ਅਤੇ ਅੱਠਵੇਂ ਦਹਾਕੇ ਦੇ ਵਿਚਕਾਰ ਪਿੰਡਾਂ ਦੇ ਪਿੰਡ ਬੇਰੁਜ਼ਗਾਰ ਅਤੇ ਵਿਹਲੇ ਫਿਰਦੇ ਗੱਭਰੂਆਂ ਨੂੰ ਆਸ ਦੀ ਇੱਕ ਕਿਰਨ ਨਜ਼ਰ ਆਈ, ਜਦੋਂ ਖਾੜੀ ਦੇਸ਼ਾਂ ਵਿੱਚ ਕੰਮ ਖੁੱਲ੍ਹਣ ਲੱਗ ਪਏ। ਨੌਜਵਾਨਾਂ ਨੇ ਇੱਕ ਦੂਜੇ ਦੀ ਰੀਸੋ-ਰੀਸ ਏਜੰਟਾਂ ਤੱਕ ਰਸਾਈ ਸ਼ੁਰੂ ਕਰ ਦਿੱਤੀ। ਕੁਝ ਮਹੀਨਿਆਂ ਵਿੱਚ ਹੀ Dubai, Qatar, Abu Dhabi, Muscat ਆਦਿ ਮੁਲਕਾਂ ਵਿੱਚ ਜਾਣ ਦੇ ਚਾਹਵਾਨ ਕਾਮਿਆਂ ਦੀਆਂ ਟਰੈਵਲ ਏਜੰਟਾਂ ਦੇ ਦਫ਼ਤਰਾਂ ਮੂਹਰੇ ਲੰਮੀਆਂ-ਲੰਮੀਆਂ ਕਤਾਰਾਂ ਲੱਗਣ ਲੱਗ ਪਈਆਂ। ਹਰ ਪਿੰਡ ਦੇ ਇੱਕ ਜਾਂ ਦੋ ਨੌਜਵਾਨ ਹਰ ਰੋਜ਼ ਜਹਾਜ਼ੇ ਚੜ੍ਹਦੇ। ਜਿਹੜੇ ਮਾਂ-ਪਿਓ ਕੋਲ ਬਾਹਰ ਭੇਜਣ ਦੀ ਗੁੰਜਾਇਸ਼ ਨਹੀਂ ਹੁੰਦੀ ਸੀ, ਉਹਨਾਂ ਨੇ ਵੀ ਚੰਗੇ ਦਿਨਾਂ ਦੀ ਆਸ ਵਿੱਚ ਆਪਣਾ ਗਹਿਣਾ-ਗੱਟਾ, ਗਾਂ-ਵੱਛਾ ਵੇਚ ਕੇ ਜਾਂ ਕਿਤੇ ਇੱਧਰੋਂ-ਉੱਧਰੋਂ ਫੜ ਕੇ ਅੱਕ ਚੱਬ ਹੀ ਲਿਆ ਤੇ ਪੁੱਤ ਨੂੰ ਪਾਰ ਟਪਾ ਦਿੱਤਾ। ਕੁਝ ਦਿਨ ਪਹਿਲਾਂ ਜਿਸ ਮੁੰਡੇ ਨੂੰ ਘਰ ਵਾਲੇ ਨਖੱਟੂ ਅਤੇ ਨਿਕੰਮਾ ਕਹਿ ਕੇ ਭੰਡਦੇ ਰਹਿੰਦੇ ਸਨ, ਜਿਸ ਦਿਨ ਉਹ ਪਾਰ ਟੱਪ ਜਾਂਦਾ, ਉਸੇ ਦਿਨ ਉਹ ਮਾਪਿਆਂ ਦਾ ਹੋਣਹਾਰ ਅਤੇ ਕਮਾਊ ਪੁੱਤ ਬਣ ਜਾਂਦਾ ਸੀ। ਬਾਹਰ ਜਾਂਦੇ ਹੀ ਇਹਨਾਂ ਮੁੰਡਿਆਂ ਦੀ ਸ਼ੇਅਰ ਮਾਰਕੀਟ ਵਾਂਗ ਇੱਕਦਮ ਕੀਮਤ ਵਧ ਜਾਂਦੀ ਸੀ। ਰਿਸ਼ਤੇਦਾਰੀਆਂ ਵਿੱਚੋਂ ਸਾਕ ਕਰਾਉਣ ਵਾਲੇ ਆਉਣੇ ਸ਼ੁਰੂ ਹੋ ਜਾਂਦੇ। ਛੇ ਕੁ ਮਹੀਨਿਆਂ ਬਾਅਦ ਮੁੰਡੇ ਦਾ ਮੰਗਣਾ ਹੋ ਜਾਂਦਾ ਸੀ ਅਤੇ ਮੁੰਡੇ ਦੇ ਛੁੱਟੀ ਆਉਣ ਤੋਂ ਬਾਅਦ ਪਹਿਲਾਂ ਵਿਆਹ ਦੀ ਤਰੀਕ ਪੱਕੀ ਹੋ ਜਾਂਦੀ ਸੀ। ਮੁੰਡਾ ਮਹੀਨੇ ਕੁ ਦੀ ਛੁੱਟੀ ਆਉਂਦਾ, ਵਿਆਹ ਕਰਵਾ ਕੇ ਆਪਣੀ ਸਜ ਵਿਆਹੀ ਨੂੰ ਇੱਕ ਲੰਬਾ ਇਕਲਾਪਾ ਕੱਟਣ ਲਈ ਇੱਥੇ ਛੱਡ ਕੇ ਆਪ ਵਿਦੇਸ਼ ਦੇ ਵਿੱਚ ਚਲਾ ਜਾਂਦਾ ਸੀ। ਉਹਨਾਂ ਦਿਨਾਂ ਵਿੱਚ ਆਪਸੀ ਸੰਚਾਰ ਦਾ ਸਾਧਨ ਸਿਰਫ਼ ਚਿੱਠੀਆਂ ਹੀ ਹੁੰਦੀਆਂ ਸਨ। ਚਿੱਠੀ ਭੇਜ ਕੇ ਜਵਾਬ ਆਉਣ ਵਿੱਚ ਕਈ ਹਫ਼ਤਿਆਂ ਦਾ ਸਮਾਂ ਲੱਗ ਜਾਂਦਾ ਸੀ। ਪਰਦੇਸੀ ਗਏ ਮੁੰਡਿਆਂ ਦੇ ਮਾਪਿਆਂ ਨੂੰ ਚਿੱਠੀਆਂ ਦੀ ਅਕਸਰ ਤਾਂਘ ਰਹਿੰਦੀ ਸੀ। ਲੋਕ ਡਾਕੀਏ ਨੂੰ ਪ੍ਰਾਹੁਣਿਆਂ ਵਾਂਗ ਉਡੀਕਦੇ ਹੁੰਦੇ ਸਨ। ਚਿੱਠੀ ਪੜ੍ਹਨ ਅਤੇ ਲਿਖਣ ਵਾਲੇ ਵਿਦਵਾਨਾਂ ਦੀ ਮੰਗ ਵੀ ਵਧ ਗਈ ਸੀ ਅਤੇ ਮੈਂ ਵੀ ਉਹਨਾਂ ਵਿਦਵਾਨਾਂ ਵਿੱਚੋਂ ਇੱਕ ਸੀ। ਸ਼ਰੀਕੇ ਭਾਈਚਾਰੇ ਵਿੱਚੋਂ ਮੇਰੀਆਂ ਤਾਈਆਂ, ਚਾਚੀਆਂ ਅਤੇ ਭਰਜਾਈਆਂ ਮੇਰੇ ਕੋਲ ਚਿੱਠੀ ਲਿਖਵਾਉਣ, ਪੜ੍ਹਾਉਣ ਲਈ ਨਿਸੰਗ ਆ ਜਾਂਦੀਆਂ ਸਨ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਯਕੀਨ ਸੀ, ਉਹਨਾਂ ਦੀ ਕਬੀਲਦਾਰੀ ਦਾ ਹੀਜ-ਪਿਆਜ਼ ਮੇਰੇ ਢਿੱਡ ਵਿੱਚ ਸੁਰੱਖਿਅਤ ਸੀ। ਮੈਂ ਕਿਸੇ ਕੋਲ ਵੀ ਗੱਲ ਵੀ ਨਹੀਂ ਕਰਦਾ ਸੀ। ਲੰਮੇ ਸਮੇਂ ਤੋਂ ਅੰਤਰਾਲ ਤੋਂ ਬਾਅਦ ਬਹੁਤ ਕੁਝ ਮੇਰੀ ਸਿਮਰਤੀ ਵਿੱਚੋਂ ਵਿਸਰ ਗਿਆ ਹੈ। ਬਸ ਇੰਨਾ ਕੁ ਯਾਦ ਹੈ ਕਿ ਤਾਈ ਪ੍ਰੇਮ ਕੌਰ ਪ੍ਰੇਮੋ।
ਅੱਜ ਸਜ ਵਿਆਹੀ ਨੂੰਹ ਮਿੰਦੋ ਨੂੰ ਲੈ ਕੇ ਆਪਣੇ ਵਿਦੇਸ਼ ਗਏ ਪੁੱਤ ਨੂੰ ਚਿੱਠੀ ਲਿਖਵਾਉਣ ਅਕਸਰ ਮੇਰੇ ਕੋਲ ਆਇਆ ਕਰਦੀ ਸੀ। ਜਦੋਂ ਤਾਈ ਸਾਡੇ ਘਰ ਆਉਂਦੀ ਤਾਂ ਵਿਹੜੇ ਵਿੱਚੋਂ ਹੀ ਆਵਾਜ਼ ਮਾਰ ਕੇ ਮੈਨੂੰ ਆਉਣ ਦੀ ਸੂਚਨਾ ਦੇ ਦਿੰਦੀ। ਮੈਨੂੰ ਆਵਾਜ਼ਾਂ ਮਾਰਦੀ ਅਤੇ ਕਦੇ ਇਸ ਤਰ੍ਹਾਂ ਕਹਿੰਦੀ, "ਕੁੜੇ ਦਰਾਣੀਏ, ਘਰੇ ਈ ਐਂ?" ਮੇਰੀ ਮਾਂ ਉਸੇ ਸੁਰ ਵਿੱਚ ਅੱਗਿਓਂ ਜਵਾਬ ਦਿੰਦੀ, "ਆ ਜਾ ਬੀਬੀ, ਆ ਜਾ, ਲੰਘ ਆ।" ਮਾਂ ਆਪਣੇ ਹੇਠੋਂ ਪੀੜ੍ਹੀ ਕੱਢ ਕੇ ਤਾਈ ਨੂੰ ਦੇ ਦਿੰਦੀ। ਮਾਂ ਨੂੰ ਰੋਟੀ ਪਕਾਉਂਦਿਆਂ ਦੇਖ ਕੇ ਤਾਈ ਆਪਣਾ ਬਖਿਆਣ ਦਿੰਦੀ, "ਦਾਦਨਾਂ ਤੀਵੀਆਂ ਦਾ ਤਾਂ ਆਹੀ ਕੰਮ ਹੁੰਦਾ। ਸਾਰਾ ਦਿਨ ਨਹੀਂ ਮੁੱਕਦਾ ਇਹ ਕੰਮ, ਸਾਰੀ ਦਿਹਾੜੀ ਲੱਗੀ ਰਹੀਦਾ। ਸਵੇਰ ਦੀ ਖਾਧੀ, ਮਗਰੇ ਦੁਪਹਿਰ ਦਾ ਫਿਕਰ ਹੋ ਜਾਂਦਾ। ਪਰਛਾਵੇਂ ਜਿਹੇ ਢਲੇ, ਲਓ ਜੀ ਫਿਰ ਸੰਝਾਂ ਦਾ ਕਜੀਆ।" ਮੇਰੀ ਮਾਂ ਅੱਗੋਂ ਆਪਣਾ ਗਿਆਨ ਸ਼ਾਸਤਰ ਕੱਢ ਲੈਂਦੀ, "ਹੋਰ ਬੀਬੀ, ਮੇਰੀ ਦਾਦੀ ਕਹਿੰਦੀ ਹੁੰਦੀ ਸੀ ਬਈ ਬੰਦੇ ਦਾ ਢਿੱਡ ਇੱਕ ਗਿੱਠ ਦਾ ਪੋਲਾ ਜਿਹਾ, ਪਰ ਸਾਰੀ ਉਮਰ ਇਹੀ ਨਹੀਂ ਭਰਦਾ। ਸਾਰਾ ਦਿਨ ਚੁੱਲ੍ਹੇ ਵਿੱਚ ਫੂਕਾਂ ਮਾਰ-ਮਾਰ ਕੇ ਸਿਰ ਫਾਵਾਂ ਹੋ ਜਾਂਦਾ।" ਗੱਲਾਂ ਦਾ ਪਾਸਾ ਬਦਲਦਿਆਂ ਮਾਂ ਪੁੱਛਦੀ, "ਬੀਬੀ, ਹੋਰ ਸੁਣਾ, ਮੋਹਣੇ ਦੀ ਆਈ ਕੋਈ ਚਿੱਠੀ-ਚਪੱਟੀ?" "ਬੱਸ ਇਹੋ ਕੰਮ ਆਈ ਆਂ ਭੈਣੇ।" ਤਾਈ ਚੁੰਨੀ ਦੇ ਲੜੋਂ ਚਿੱਠੀ ਖੋਲ੍ਹ ਕੇ ਮੈਨੂੰ ਫੜਾਉਂਦਿਆਂ ਕਹਿੰਦੀ, "ਲੈ ਮੇਰਾ ਪੁੱਤ, ਦੇ ਕੋਈ ਚੰਗੀ ਖ਼ਬਰ, ਕੀ ਖ਼ਬਰ ਆਈ ਐ ਮੇਰੇ ਪੁੱਤ ਦੀ?" ਮੈਂ ਚਿੱਠੀ ਪੜ੍ਹ ਕੇ ਖ਼ਾਸ-ਖ਼ਾਸ ਗੱਲਾਂ ਤਾਈ ਨੂੰ ਦੱਸਦਾ, "ਮੋਹਣੇ ਨੇ ਲਿਖਿਆ ਬਈ ਤਾਈ, ਮੈਂ ਇੱਥੇ ਠੀਕ ਆਂ। ਗਰਮੀ ਬਹੁਤ ਐ। ਕੰਮ 'ਤੇ ਕਦੇ ਦਿਨੇ ਬੁਲਾ ਲੈਂਦੇ ਐ ਤੇ ਕਦੇ ਸ਼ਾਮ ਨੂੰ, ਕਦੇ ਅੱਧੀ ਰਾਤ ਨੂੰ ਵੀ ਬੁਲਾ ਲੈਂਦੇ ਨੇ। ਬੱਸ ਕੰਮ ਦਾ ਕੋਈ ਟਾਈਮ ਨਹੀਂ। ਰੋਟੀ ਵੀ ਕੱਚੀ ਪਿੱਲੀ ਮਿਲੀ ਜਾਂਦੀ ਐ, ਉਹ ਵੀ ਵੇਲੇ ਕੁਵੇਲੇ। ਅੱਗੇ ਲਿਖਿਆ, ਮੈਨੂੰ ਬੇਬੇ-ਬਾਪੂ ਦੀ ਸਿਹਤ ਦਾ ਬਹੁਤ ਫਿਕਰ ਰਹਿੰਦਾ। ਮਿੰਦੋ ਨੂੰ ਲਿਖਿਆ ਬਈ ਬੇਬੇ-ਬਾਪੂ ਦਾ ਖ਼ਿਆਲ ਰੱਖੇ। ਛੇਤੀ ਹੀ ਮੈਂ ਅਗਲੀ ਚਿੱਠੀ ਵੀ ਲਿਖੂੰਗਾ।" ਚਿੱਠੀ ਸੁਣ ਕੇ ਤਾਈ ਪ੍ਰੇਮੋ ਅਤੇ ਭਾਬੀ ਮਿੰਦੋ ਦੋਹਾਂ ਦਾ ਮੂੰਹ ਮਸੋਸਿਆ ਜਿਹਾ ਹੋ ਗਿਆ। ਤਾਈ ਦਾ ਇਸ ਗੱਲੋਂ ਕਿ ਮੋਹਣੇ ਨੇ ਪੈਸੇ ਭੇਜਣ ਬਾਰੇ ਕੋਈ ਗੱਲ ਨਹੀਂ ਲਿਖੀ, ਮਿੰਦੋ ਨੂੰ ਇਸ ਗੱਲ ਦਾ ਮਲਾਲ ਕਿ ਉਹ ਸਹੁਰੇ ਘਰ ਬਹੂ ਬਣ ਕੇ ਨਹੀਂ, ਨੌਕਰਾਣੀ ਬਣ ਕੇ ਆਈ ਹੈ। ਕੁਝ ਦੇਰ ਚੁੱਪ ਬੈਠਣ ਤੋਂ ਬਾਅਦ ਤਾਈ ਚੁੰਨੀ ਦੇ ਦੂਜੇ ਲੜ ਤੋਂ ਖੋਲ੍ਹ ਕੇ ਇੱਕ ਅੰਤਰਦੇਸੀ ਪੱਤਰ ਮੈਨੂੰ ਫੜਾਉਂਦੀ ਹੈ ਤੇ ਗੁੱਸੇ ਨਾਲ ਭਖੀ ਹੋਈ ਕਹਿੰਦੀ ਹੈ, "ਲੈ, ਲਿਖ ਚਿੱਠੀ ਪੁੱਤ।" ਪਹਿਲਾਂ ਲਿਖਦੇ, "ਪਿਆਰੇ ਪੁੱਤਰ ਮੋਹਣਿਆ, ਮੇਰਾ ਪਿਆਰ, ਤੇਰੀ ਚਿੱਠੀ ਮਿਲੀ, ਹਾਲ ਮਲੂਮ ਹੋਇਆ। ਅੱਗੇ ਲਿਖਦੇ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਬੱਸ ਇੱਕ ਤੋਲਾ ਜ਼ਹਿਰ ਭੇਜ ਦੇ। ਅਸੀਂ ਨਿਗਲ ਕੇ ਹਮੇਸ਼ਾ ਲਈ ਸੌਂ ਜਾਵਾਂਗੇ। ਮੈਂ ਹੈਰਾਨ ਹੁੰਦਿਆਂ ਕਿਹਾ, ਤਾਈ, ਇਹ ਤੂੰ ਕੀ ਕਹਿ ਰਹੀ ਐਂ? ਇਸ ਤਰ੍ਹਾਂ ਥੋੜ੍ਹਾ ਕਹੀਦਾ। ਅੱਗੋਂ ਤਾਈ ਉੱਧੜ ਪਈ, ਤੈਨੂੰ ਨਹੀਂ ਪਤਾ ਪੁੱਤ, ਮੈਂ ਕਿੰਨੀ ਸਤੀ ਪਈ ਆਂ ਅੰਦਰੋਂ। ਲੈਣ ਦੇਣ ਵਾਲੇ ਮੈਨੂੰ ਚੂੰਡ-ਚੂੰਡ ਖਾਂਦੇ ਐ ਦਿਨ ਰਾਤ। ਪੰਜਾਹ ਹਜ਼ਾਰ ਵਿਆਜੂ ਚੁੱਕਿਆ, ਵੀਹ ਹਜ਼ਾਰ ਅਮਾਤੜ ਧਮਾਤੜ ਤੋਂ ਫੜਿਆ, ਚਾਰ ਸਿਆੜ ਤੇ ਉਹ ਵੀ ਗਹਿਣੇ ਧਰਤੇ। ਛੇ ਮਹੀਨੇ ਹੋ ਚੱਲੇ ਐ ਮੋਹਣੇ ਨੂੰ ਪਾਰ ਲੰਘੇ ਨੂੰ, ਪਰ ਇੱਕ ਫੁੱਟੀ ਕੌਡੀ ਵੀ ਭੇਜੀ ਨਹੀਂ ਹੁਣ ਤੱਕ। ਉੱਪਰੋਂ ਦਾਦਣਾ ਘਰ ਦਾ ਲੂਣ ਤੇਲ ਪੂਰਾ ਨਹੀਂ ਹੁੰਦਾ, ਇਹ ਖਰਚੇ ਅੱਡ ਰਹਿੰਦੇ ਨੇ। ਗੁੱਸੇ ਨਾਲ ਹੌਂਕਦੀ ਤਾਈ ਪ੍ਰੇਮੋ ਨੂੰ ਹੁੱਥੂ ਜਿਹਾ ਛਿੜ ਪਿਆ। ਭਾਬੀ ਮਿੰਦੋ ਨੇ ਸੱਸ ਦੀ ਪਿੱਠ ਝੱਸਦਿਆਂ ਕਿਹਾ, ਇੱਕ ਤਾਂ ਉਹ ਪਰਦੇਸਾਂ ਵਿੱਚ ਬੈਠਾ ਟੱਬਰ ਤੋਂ ਕੋਹਾਂ ਦੂਰ ਐ, ਉੱਪਰੋਂ ਤੂੰ ਅਵਾ-ਤਵਾ ਲਿਖਾਈ ਜਾਂਦੀ ਐਂ ਬੇਬੇ। ਉਹਨੂੰ ਕੌਣ ਐ ਦਿਲਾਸਾ ਦੇਣ ਵਾਲਾ ਪਰਦੇਸ ਦੇ ਵਿੱਚ? ਨੜੇ ਵਾਂਗ ਛਿੱਲ ਕੇ, ਧੇੜ ਕੇ ਉਧੇੜ ਕੇ ਰੱਖਦੇ ਐ ਇਹ ਕੰਪਨੀਆਂ ਵਾਲੇ। ਐਦਾਂ ਨਹੀਂ ਪੱਲੇ ਪਾਉਂਦੇ ਕੌਡੀ ਵੀ। ਉਹ ਨਿਆਣਾ ਤਾਂ ਨਹੀਂ, ਕੋਈ ਮਜਬੂਰੀ ਹੋਣੀ ਆ ਉਹਦੀ ਵੀ। ਸੱਸ ਨੂੰ ਦਿਲਾਸਾ ਦਿੰਦੀ ਮਿੰਦੋ ਆਪ ਵੀ ਹਟਕੋਰੇ ਭਰਨ ਲੱਗ ਪਈ। ਸੱਸ ਬਹੂ ਨੂੰ ਰੋਂਦਿਆਂ ਦੇਖ ਮੇਰੀਆਂ ਵੀ ਅੱਖਾਂ ਸੇਝਲ ਹੋ ਗਈਆਂ। ਹੁਣ ਵੀ ਜਦੋਂ ਮੈਨੂੰ ਕੋਈ ਤੰਗੀਆਂ ਤੁਰਸੀਆਂ ਭਰਿਆ ਉਹ ਸਮਾਂ ਯਾਦ ਆਉਂਦਾ ਹੈ ਤਾਂ ਮਨ ਬਹੁਤ ਉਦਾਸ ਹੋ ਜਾਂਦਾ ਹੈ। ਧੰਨਵਾਦ ਜੀ।